Friends, welcome to another vlog. ਹੋਰ ਸਾਰੇ ਸੁਣਾਓ, ਤੁਹਾਡਾ ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਤੇ ਹੋ ਸਵੇਰ ਦੇ ਵੱਜ ਚੁੱਕੇ ਆ ਸੱਤ ਤੇ ਅੱਜ ਮੈਂ ਜਾਣਾ ਆਪਦੇ ਪੇਕੇ ਤੇ ਲੱਕੀ ਆਈ ਜਾਂਦਾ ਲੈਣ ਵਾਸਤੇ। ਸਵੇਰੇ ਸਵੇਰੇ ਆ ਗਿਆ ਲੈਣ ਉਹ। ਹਜੇ ਤਾਂ ਬਾਹਰ ਹਨੇਰਾ ਵੀ ਬਹੁਤ ਆ, ਸੱਤ ਵਜੇ ਵੀ ਹਨੇਰਾ ਬਹੁਤ ਜ਼ਿਆਦਾ, ਕਿੰਨਾ ਹਨੇਰਾ ਹੋਇਆ ਪਿਆ ਹਜੇ ਵੀ। ਤੇ ਆਟਾ ਆਪਾਂ ਗੁੰਨ ਲਿਆ ਵਾ, ਹੁਣ ਆਲੂ ਕਰੀ ਜਾਂਦੀ ਆ ਕਿਉਂਕਿ ਆਉਂਦੇ ਨੂੰ ਰੋਟੀ ਖਾਣੀ ਆ ਤੇ ਛੇਤੀ ਤੁਰ ਪੈਣਾ ਸੀ।
ਜਾਣ ਦੀ ਇਹਨਾਂ ਦੀ ਤਿਆਰੀ ਹੋ ਗਈ ਹੈ। ਟਾਈਮ ਵੇਖੋ ਤੇ ਅਜੇ ਤਾਂ ਟਾਈਮ ਵੀ ਅਜੇ ਤਾਂ ਬਹੁਤ ਜ਼ਿਆਦਾ ਹੈ, ਇਹ ਤਾਂ ਉੱਠ ਵੀ ਕਿਹੜੀਆਂ ਅੱਜ। ਟਾਈਮ ਤਾਂ ਵਜੇ ਸੱਤ ਜੇ।
ਅੱਗੇ ਵੀ ਮੈਂ ਉੱਠੀ ਆ
ਤਾਂ ਵੇਖ ਆਈ ਨਹੀਂ ਨਾ ਉੱਠਦੀਆਂ।
ਤੇ ਇਹਨਾਂ ਨੂੰ ਹੁਣ ਨਾਨਕੇ ਜ਼ਿਆਦਾ
ਹਾਂ, ਨਾਨਕੇ ਜ਼ਿਆਦਾ ਚਾਅ ਹੋਇਆ ਪਿਆ ਇਹਨਾਂ ਨੂੰ। ਚਲੋ
ਹੁਣ ਆ ਕੇ ਅੱਜ ਸਾਡੇ ਫੁੱਫੂ।
ਆਇਆ ਤੂੰ ਫੇਰ ਉਧਰ ਦੀ ਵੜ ਗਿਆ।
ਨਹੀਂ, ਇੱਧਰ ਦੀ ਆਇਆ ਮੈਂ।
ਹੋਰ ਆ ਗਏ।
ਵਧੀਆ, ਠੀਕ ਹੈ ਜੀ। ਕਿੱਦਾਂ?
ਜੀ ਸਾਡੀ ਹੋ ਗਈ ਆ ਤਿਆਰੀ ਸਵੇਰੇ ਸਵੇਰੇ, ਹਨਾ? ਮਿਲੋ ਭੈਣ ਨੂੰ, ਚੱਲੀਏ ਫਿਰ। ਬਾਏ
ਬਾਏ ਦਮੂ, ਬਾਏ।
ਬਾਏ। ਠੀਕ ਆ, ਫਿਰ ਮਿਲਾਂਗੇ ਆਪਾਂ। ਓਕੇ ਓਕੇ। ਜਿੰਨੇ ਦਿਨ ਛੱਡੂਗੇ। ਹਾਂ, ਇਹ ਦਾਦੀ ਦਾਦੀ ਕਿੰਨੇ ਦਿਨ ਲੱਗ ਜਾਣੇ ਆ?
ਯਾਰ, ਕਰੰਟ ਜਿਹਾ ਲੱਗਦਾ।
ਹੁਣ ਨਾ ਮਾਰੀ, ਨਾਨੀ ਖੋਲੂਗੀ, ਨਾਨੀ ਆਵਾਜ਼ ਮਾਰੋ।
ਨਾਨੀ, ਨਾਨੀ।
ਕੀ ਹਟ ਗਿਆ ਥੋੜਾ ਥੋੜਾ। ਅਸੀਂ ਪਹੁੰਚ ਗਏ ਆ ਘਰੇ। ਸਭ ਤੋਂ ਪਹਿਲਾਂ ਇਸ ਵਾਰੀ ਮੈਂ ਹੀ ਪਹੁੰਚੀ ਆ ਛੁੱਟੀਆਂ ਵਿੱਚ, ਕਿਉਂਕਿ ਨਹੀਂ ਤਾਂ ਹਰ ਵਾਰੀ ਮੈਂ ਲੇਟ ਹੀ ਪਹੁੰਚਦੀ ਹੁੰਦੀ ਆ, ਸਾਰੀਆਂ ਆ ਜਾਂਦੀਆਂ ਹੁੰਦੀਆਂ। ਇਸ ਵਾਰੀ ਪਹਿਲਾਂ ਮੈਂ ਆਈ ਆ, ਬਾਕੀ ਹੁਣ ਆਉਂਦੀਆਂ ਪਈਆਂ। ਅੱਜ ਮੀਂਹ ਵੀ ਬਹੁਤ ਜ਼ਿਆਦਾ ਪਈ ਜਾਂਦਾ ਸਵੇਰ ਦਾ, ਵੈਦਰ ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ ਵਾ ਤੇ ਇਸ ਲਈ ਸਾਰੀਆਂ ਥੋੜਾ ਲੇਟ ਹੋ ਗਈਆਂ। ਮੈਂ ਲੱਕੀ ਨਾਲ ਆ ਗਈ ਟਾਈਮ ਨਾਲ ਹੀ, ਦਸ ਵਜੇ ਪਹੁੰਚ ਗਏ ਆਪਾਂ ਸਵੇਰ ਦੇ। ਅੱਜ ਸਵੇਰ ਦੇ ਦਸ ਹੀ ਵਜੇ ਆ, ਦਸ ਵਜੇ ਪਹੁੰਚ ਗਏ ਆ। ਸਰ ਬ੍ਰੈਡ ਦੇ ਪਕੌੜੇ ਹਨ ਤੇ ਚਾਹ।
बिल्कुल मेरे पापा की तरह।
ਮੈਰੂ ਕਿਊਟੀ ਆ ਗਈ, ਹੈਲੋ ਕਿਊਟੀ। ਲੱਗ ਗਈਆਂ ਡਰਾਇੰਗ ਕਰਨ ਮੈਡਮਾਂ, ਹਨਾ?
ਹਾਂਜੀ।
ਤੇ ਨਾਇਰਾ, ਤੈਨੂੰ ਤਾਂ ਇੰਨੇ ਦਿਨਾਂ ਦੀ ਛੁੱਟੀਆਂ ਸੀ ਤੇ ਤੂੰ ਵੀ ਸਾਡੇ ਨਾਲ ਹੀ ਹੋਣਾ ਸੀਗਾ, ਤੂੰ ਪਹਿਲਾਂ ਆ ਜਾਂਦੀ।
ਕਰੋ।
ਹੈਂ, ਪਹਿਲਾਂ ਕਿਉਂ ਨਹੀਂ ਆਈ? ਤੇਰਾ ਦਿਲ ਨਹੀਂ ਲੱਗਦਾ ਕੱਲੀ ਦਾ? ਠੀਕ ਆ। ਤੇ ਹੁਣ ਇਹਨਾਂ ਦੀ ਰਹਿ ਗਈ ਭੈਣ ਮੰਨਤ, ਹਨਾ?
ਯੈਸ।
ਉਹ ਲੱਗੀ ਹੁਣ ਮੰਨਾ ਜੀ। ਮੌਸਮ ਬਹੁਤ ਹੀ ਜ਼ਿਆਦਾ ਖਰਾਬ ਹੋਇਆ ਪਿਆ ਅੱਜ, ਮੀਂਹ ਮੀਂਹ ਹੋਇਆ ਪਿਆ, ਬਹੁਤ ਹੀ ਮੌਸਮ ਖਰਾਬ ਆ। Cutie Cutie.
okay. ਮਮਾ।
ਗੰਦੀ ਬੱਚੀ ਤੂੰ। ਮੀਂਹ ਵੇਖੋ ਕਿੱਡੀ ਤੇਜ਼ ਆ।
Welcome welcome. ਲੈ
ਮਮਾ, ਮੰਨਾ ਤੇ ਐਨਕਾਂ ਲੱਗ ਗਿਆ।
ਮੰਨਾ ਦੇ ਐਨਕਾਂ ਲੱਗਣੀਆਂ ਸੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਜ਼ੋਰ ਨਾਲ ਸਾਰੇ ਕਾਲੇ ਪੈ ਗਏ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਵਧੀਆ ਹੀ ਵਧੀਆ।
ਆ ਤੇ ਅੱਧੀ ਵਾਇਰਸ
ਨਾਇਰਾ ਠੀਕ ਮੰਨਾ ਨਾਇਰਾ ਤੂੰ ਤਾਂ ਮੰਨਾ ਦਾ ਵੀ ਹੈਗੀ ਹੈ।
ਆ ਨਾਨੀ ਦੇ ਛੁੱਟੀਆਂ ਕੱਟਣ ਆਈ ਹੈ, ਨਾਨਕੇ ਛੁੱਟੀਆਂ ਕੱਟਣ ਆਈ ਹੈ ਵਿਚਾਰੀ। ਕਿਊਟੀ।
ਚੂਚੂ
ਕਿਊਟੀ ਘਰੇ ਚੱਲੀ ਆ। ਬਾਏ ਬਾਏ ਗੁੱਲੂ, ਬਾਏ ਗੁੱਲੂ, ਬਾਏ ਕਿਟੂ।
ਅਸੀਂ ਲੱਗੇ ਆ ਵੇਸਣ ਬਣਾਉਣ। ਬਲ ਗਈ ਅੱਗ ਬਲ ਗਈ
ਬਲ ਜਾਣੀ, ਬਲ ਜਾਣੀ, ਚੰਗੀ ਤਰ੍ਹਾਂ ਬਲ ਰਿਹਾ ਜਰਾ।
ਹਨਾ।
ਮੇਰੀ ਵੀਡੀਓ ਸੋਹਣੀ
ਉਹ ਜੀ ਚੁੱਲ੍ਹਾ ਸਾਡਾ ਬਲ ਗਿਆ ਤੇ ਹੁਣ ਅਸੀਂ ਰੱਖਣ ਲੱਗੇ ਆ ਉੱਤੇ ਕੜਾਈ।
ਤੇ ਸਿੱਧੀ ਰੱਖੇ ਚੱਲ, ਧਿਆਨ ਹੌਲੀ ਸੁੱਟੀ ਨਾ, ਚੁੱਲ੍ਹਾ ਟੁੱਟ ਗਿਆ ਸੀ ਜਾ ਕੇ।
ਨਾਨੀ ਨੇ ਅੱਗ ਬੰਦ ਕਰਤੀ ਆ।
ਇਹ ਚੁੱਲ੍ਹਾ ਨਾਨੀ ਦਾ ਚੁੱਲ੍ਹਾ ਬਿੰਗਾ ਆ, ਜਾ ਕੇ ਸਿੱਧੀ ਕਰੀ
ਪਹਿਲੇ ਦਿਨ ਆ ਕੇ ਨਾਨੀ ਨੇ ਕੰਮ ਲਾਤਾ ਵੇਸਣ ਬਣਾਉਣ ਦਾ।
ਹੁਣ ਦੇਖ ਤੈਨੂੰ ਇੱਧਰ ਤੇ ਦੇਖ ਹੁਣ ਤੂੰ।
ਪੈਣ ਲੱਗਾ ਵਿੱਚ ਘਿਓ।
ਇਹ ਗਰਮ ਦਾ ਹੁੰਦੇ।
ਗਰਮ ਹੋ ਲੈਂਦੇ ਕੜਾਈ ਨੂੰ।
ਨਹੀਂ, ਮੈਂ ਕੱਟ ਦੇ ਦਵਾਂ ਉੱਪਰੋਂ ਕਾਗਜ਼ ਫੇਰ ਹੀ ਪਾਉਂਗੀ। ਮੇਰੀਆਂ ਕੁਰਸੀਆਂ ਮੈਂ ਫੁੱਲਾਂ ਵਰਗੀਆਂ, ਇੰਨੇ ਕੁ ਭਾਰ ਨਹੀਂ ਟੁੱਟਦੀ ਹੁੰਦੀ। ਆ ਲੈ।
ਹਾਂ, ਗੋਭੀ ਦੇ ਫੁੱਲ ਵਰਗੀ ਕੋ।
ਚਲੋ ਜੀ ਸਾਰਾ ਪਾ ਦੇ ਘਿਓ।
ਸੁਣੋ ਚਮਚ
ਪੋਣਾ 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 ਤਾਂ ਅਸੀਂ ਡਾਹਤਾ,
ਪਾਣਾ ਤੁਸੀਂ ਅੱਗ ਬਾਲਦੀ ਅੱਗੇ ਮੈਂ ਆ ਲੈ ਤੈਨੂੰ ਰੱਖਿਆ ਸੀ ਤੂੰ ਮੇਰੇ ਮੂੰਹ ਤੇ।
ਲੀਰਾ ਹੀ ਵਾਲੇ। ਤੇ ਲੋ ਜੀ ਅਸੀਂ ਸਾਰਾ ਡਰਾਈ ਫਰੂਟ ਜਿਹੜਾ
ਤੇ ਬਾਹਰ ਸਰਦੀਆਂ 'ਚ ਕਿਹੜਾ ਖਰਾਬ ਹੁੰਦਾ ਇਹ ਘਿਓ?
ਮਿਸਕੀ ਚ ਮਿਸਕੀ ਚ
ਉਹ ਪਹਿਲਾਂ ਪਿਆ ਆ ਚੱਲ ਪਿੰਡੀਆਂ ਚ ਪਾਵਾਂਗੇ, ਪਾ
ਕਿੰਨੀਆਂ ਚ ਪਾ ਲਵਾਂ?
ਮਿਕਸੀ ਵਿੱਚ ਗ੍ਰਾਈਂਡ ਕਰ
ਕਹਿੰਦੀ ਵਿਸਕੀ ਕੀ ਕਹਿੰਦੀ?
ਮਿਸਕੀ ਸਾਰਾ ਡਰਾਈ ਫਰੂਟ ਤੇ ਚੀਜ਼ ਵਧੀਆ ਲੱਗਦੀ ਹੈ ਬੰਦ
ਤੇ ਮੱਠੀ ਅੱਗ ਤੇ ਵਧੀਆ ਬਣਦਾ ਹੈ।
ਪਾਵਾਂ ਮੰਮੀ?
ਚੁੱਲ੍ਹੇ ਤੇ ਵਧੀਆ ਹੁੰਦੀ। ਤੇ ਲੋ ਜੀ ਪਾ ਦੋ ਵਿੱਚ ਵੇਸਣ।
ਵਧੀਆ ਬਣ ਧੂਆਂ ਧੂਆਂ ਜਿਹੜਾ ਨੱਕ ਚ ਪੈਣਾ ਤੁਹਾਡੇ, ਉਹ ਵੀ ਵਧੀਆ ਲੱਗਣਾ ਤੁਹਾਨੂੰ।
ਤੇ ਸਾਈਡ ਨੂੰ ਹੋ ਕੇ ਬਹਿ ਜਾ ਤੂੰ।
ਇਹ ਚ ਘਿਓ ਹੋਰ ਨਹੀਂ ਪਊਗਾ ਹਜੇ ਹਨਾ, ਤਾਂ ਹੀ ਇਹ ਪਤਲਾ ਜਿਹਾ ਹੋਊਗਾ।
ਪੈਣਾ ਆ ਪਹਿਲਾਂ
ਘਿਓ ਘੱਟ ਸੀਗਾ ਤੇ ਅਸੀਂ ਘਿਓ ਹੋਰ ਪਾਤਾ।
ਵਿੱਚ ਸੁੱਕੇ ਨਹੀਂ ਨਾ ਬਣਦੇ ਹੈ। ਸਾਰਾ ਘੇ ਉਹਦੇ ਸੋਏ।
ਅੱਧਾ ਜੋੜ ਤਾਂ ਮੰਮੀ ਮੈਨੂੰ ਤਿੰਨ ਕਿਲੋ ਦੇ ਦੀ ਵੇਸਣ।
ਆ ਸਾਡੀ ਮੰਮੀ ਨੇ ਘਿਓ ਸਾਡੀ ਮੰਮੀ ਨੇ ਘਿਓ ਵੇਖੋ ਜੋੜਿਆ,
ਸਾਰਾ ਤਾਂ ਘਿਓ, ਸਾਰਾ ਜੋੜ ਤਾਂ ਮੇਰੇ ਲੱਗ ਗਿਆ ਘਿਓ ਕੱਢਣ ਤੇ।
ਘਿਓ ਕੱਢਣ। ਇਹ ਅਸੀਂ ਪੰਜੀਰੀਆਂ ਵਾਸਤੇ ਹੀ ਬਣਾਈਦਾ ਘਿਓ ਜਿਹਾ, ਕਿਉਂਕਿ ਉੱਦਾਂ ਤਾਂ ਘਿਓ ਘੱਟ ਹੀ ਖਾਂਦੇ ਆ।
ਇਹ ਦਾਣੇ ਦਾਣੇ ਵਾਲਾ ਹੁੰਦਾ।
ਆ ਨੀਤ
Hi guys.
Hello guys,
guys ਵੀਰੇ,
ਗਾਇਸ ਵੀਰੇ ਮੈਂ ਪੰਜੀਰੀ ਬਣਾਉਣ ਲੱਗੀ ਹਾਂ।
ਗਾਇਸ ਵੀਰੇ, ਅੱਜ ਅਸੀਂ ਬਣਾਉਣ ਲੱਗੇ ਆ ਬੇਸਣ। ਆ ਜਾਓ ਗਾਇਸ ਵੀਰੇ, ਜਿਹਨੇ ਜਿਹਨੇ ਖਾਣਾ।
ਵੇਸਣ
ਹੁਣ ਬਸ
ਹੂੰ, ਬਸ ਕਰ, ਜੇ ਥੋੜਾ ਹੋ ਤੇ ਫੇਰ ਪਾ ਲਾਂਗੇ ਹੋਰ।
ਕਿ ਡੁਬਕੀਆਂ ਲਵਾਉਣੀਆਂ ਹੋਰ?
ਡੁੱਬ ਡੁੱਬ ਕੇ ਲੋੜੀ
ਨਹੀਂ
ਤੇਰਾ ਜ਼ੁਕਾਮ ਇਹਨੇ ਹਟਾਇਆ ਹੈ ਡੁਬਕੀਆਂ ਨੇ।
ਇੰਨੀ ਥੋੜਾ ਨਾ ਪਾ ਦੇਣੀ।
ਨਾਨੀ, ਤੇਰਾ ਅੱਜ ਕੰਮ ਤਾਂ ਹੀ ਹਟਿਆ ਤੇਰਾ ਵੇਸਣ ਖਵਾ ਕੇ।
ਹੈ।
ਤਾਂ ਬਹਿ
ਲਓ।
ਵੇਸਣ ਹੀ ਤੇਜ਼ ਹੋ ਗਿਆ।
ਅਰੇ ਬਾਕੀ ਪਾਣੀ ਪਾ ਲਾ।
ਕੀ ਕਿਹੜਾ ਕਿਹੜਾ ਕੂੜਾ ਯਾਰ?
ਚਾय ਬਣਾਣੀ ਹੈ।
ਤੂੰ ਆਪਣੇ ਹਿਸਾਬ ਨਾਲ ਬਣਾ ਲੈ ਜਾ।
ਨੰਨੂ, ਬਲੈਕ ਕਲਰ ਦੇ ਕੱਪ ਨਹੀਂ ਪੀਂਦੀ ਨਾ ਤੂੰ?
ਯਾਰ, ਮੈਂ ਆਪਣੇ ਹਿਸਾਬ ਨਾਲ ਨਾ ਬਣਾਵਾਂ।
ਤੂੰ ਆਪਦੇ ਹਿਸਾਬ ਨਾਲ ਬਣਾ ਲੈ, ਪਰ
ਸਾਰਿਆਂ ਨੇ ਪੀਣੀ ਚਾਹ, ਇਹ ਦੇਖ ਲਾ ਤੂੰ।
ਸਾਰਿਆਂ ਨੇ ਪੀਣੀ ਹੈ। ਨਹੀਂ, ਬੱਚਿਆਂ ਨੇ ਵੀ
ਕੱਪ ਥੋੜਾ ਵੱਡਾ ਹੀ ਰੱਖੀ। ਅੱਛਾ,
ਉਹ ਪਤੀਲਾ ਭਰ ਕੇ ਬਣਨਾ ਫੇਰ ਚਾਹ ਸਾਰਿਆਂ ਨੂੰ ਪੂਰੀ ਹੋਣੀ ਆ, ਇਹ ਦੇਖ ਲਾ।
ਪੀਣੀ ਹੈ।
ਤੂੰ ਅੱਧਾ ਪਤੀਲਾ ਪਾਣੀ, ਅੱਧੇ ਪਤੀਲੇ ਦਾ ਦੁੱਧ ਪਾ ਲਈ, ਚੱਲ ਜਾ।
ਸਵਾਦ ਜੀ ਬਣਾਈ ਪਰ।
ਅਦਰਕ ਪਾ ਲਈ ਕਿੰਨਾ ਬੜਾ?
ਠੀਕ ਹੈ।
ਭੁੱਜ ਗਿਆ ਮੰਮੀ ਵੇਸਣ? ਭੁੱਜ ਤਾਂ ਗਿਆ। ਲੋ ਜੀ, ਵੇਸਣ ਭੁੱਜ
ਰੁਕ ਜਾ ਪਹਿਲਾਂ, ਉੱਪਰ ਉੱਪਰ।
ਹਾਂ, ਪਾ ਉੱਤੇ।
ਗਿਆ ਵਾ ਤੇ ਹੁਣ ਇਹਦੇ ਵਿੱਚ ਸਾਰਾ ਡਰਾਈ
ਪਾ ਦੇ ਏਦਾਂ।
ਹੱਥ ਨਾਲ ਪਾ ਦੇ।
ਫਰੂਟ ਜਿਹੜਾ ਐਡ ਕਰ ਦਾਂਗੇ। ਪਹਿਲਾਂ ਪਾਉਣ ਲੱਗੇ ਆਪਾਂ, ਕੀ ਹੁੰਦੀ ਆ ਇਹ?
ਬਸ ਬਸ।
ਖਸਖਸ, ਕਿਉਂਕਿ ਖਸਖਸ ਥੋੜੀ ਸੈੱਟ ਹੋ ਜਾਂਦੀ ਪਾ ਕੇ।
ਪਾ ਦੇ, ਪਾ ਦੇ ਸਾਰੀ, ਉਹ ਪਰੇ ਨੂੰ ਵੀ ਲੱਗੀ ਹੋਈ।
ਧੋਬੇ ਜਿਹਾ ਬਣਾ ਦੇ।
ਸ਼ੱਕਰ ਵੀ ਕੱਢ।
ਜੇ ਇਹਨੇ ਇਹਨਾਂ ਨੇ ਯੋਗਦਾਨ ਨਹੀਂ ਪਾਇਆ ਮੰਮੀ, ਇਹਨਾਂ ਨੂੰ ਨਹੀਂ, ਇਹਨਾਂ ਨੂੰ ਅੱਧਾ ਅੱਧਾ ਕਿਲੋ ਦੇਣਾ ਵਾ, ਦੋ ਕਿਲੋ ਮੈਂ ਲੈ ਕੇ ਜਾਣਾ।
ਸ਼ੱਕਰ ਪਾਉਣੀ ਵਿੱਚ।
ਨਹੀਂ, ਮੈਂ ਪਾਇਆ ਵਾ।
ਅਸੀਂ ਤਾਂ ਪਿੰਨੀਆਂ ਲੈ ਕੇ ਜਾਵਾਂਗੇ, ਅਸੀਂ ਵੇਸਣ ਨਹੀਂ ਲਾਣਾ।
ਲਿਆ ਮੰਮੀ, ਆ ਦੇ।
ਨੂੰ ਕੱਖ ਇਹਨਾਂ ਨੂੰ ਦੇਣਾ, ਅੱਧਾ ਅੱਧਾ ਕਿਲੋ ਪਾ ਦੀ ਇਹਨਾਂ ਨੂੰ, ਚਾਰ ਚਾਰ ਪਿੰਨੀਆਂ।
ਚਾਰ ਚਾਰ ਪਿ- ਐਵੇਂ ਅਸੀਂ ਕੱਲ ਪਿੰਨੀਆਂ ਬਣਾਵਾਂਗੇ, ਉਹ ਲੈ ਕੇ ਜਾਵਾਂਗੇ।
ਹਾਏ, ਮੇਰੇ ਤਾਂ ਬਸ ਹੋ ਗਈ ਹਿਲਾ ਹਿਲਾ ਕੇ।
ਤੇ ਖਾਣਾ ਵੀ ਤੂੰ ਹੀ ਆ। ਉਹਨਾਂ ਨੇ ਅੱਧੀ ਦਿਹਾੜੀ ਲਾਤੀ। ਇਹ ਸ਼ੱਕਰ ਵਧੀਆ ਰਹਿੰਦੀ ਖੰਡ ਨਾਲੋਂ ਨਾ।
ਹੂੰ।
ਮੰਮੀ, ਉਧਰਲੇ ਪਾਸੇ ਹਿਲਾਓ ਤੁਸੀਂ, ਮੈਂ ਇੱਧਰੋਂ ਹਿਲਾਉਣੀ ਆ।
ਤੂੰ ਜੇ ਬੇਸਣ ਖਾ ਖਾ ਕੇ ਜਾਣਾ ਹੀ ਹੋਈ ਆ। ਤਿੰਨ ਚਾਰ ਕੜਾਏ ਖਾ ਚੁੱਕੀ ਅੱਗੇ ਇਹ ਵੈਸੇ ਬਣਾ ਕੇ।
ਥੱਲਿਓ ਹਿਲਾ, ਥੱਲਿਓ ਥੱਲਿਓ।
ਮੰਮੀ, ਸਾਰੀ ਪਾ ਦਾਂ?
ਨਹੀਂ, ਅੱਧੀ ਪਾ, ਪਾ ਦੇ ਸਾਰੀ ਅੱਧੀ।
ਇਹ ਸੌਰੀ, ਜ਼ਿਆਦਾ ਨਾ ਹੋ ਜੂ।
ਉਹ ਤਾਂ ਬਸ, ਇਹ ਸ਼ੱਕਰ ਹੀ ਆ ਨਾ, ਇਹਦਾ ਰੰਗ ਹੋਰ ਤਰ੍ਹਾਂ ਦਾ ਵਾ।
ਬਸ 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 ਬਸ। ਕਰਿਆ।
ਉਹ ਕਾਲੇ ਇਹ ਰੁਕੀ ਨਹੀਂ ਤੂੰ।
ਕੁਝ ਹੋਰ ਹੀ ਨਾ ਪਾ। ਅੱਛਾ।
ਨਹੀਂ, ਕੁਛ ਨਹੀਂ ਹੈਗਾ, ਮਕਾਣਾ ਆ।
ਇਹ ਐਵੇਂ ਨਾ ਵਿੱਚ ਡਰਾਈ ਫਰੂਟ ਕੱਢ ਕੇ ਸਿੱਟੀ
ਖਾਣਾ ਨਹੀਂ।
ਆਹ ਕੁਰਸੀ
ਆਲਾ। ਕੁਰਸੀ ਤੋੜਤੀ, ਸਾਰੀ ਕੁਰਸੀ ਤੋੜਤੀ ਹੈ।
ਮੰਮੀ, ਕੁਰਸੀ ਤੋੜਤੀ ਇਹਨੇ। ਸਹਿਜ ਦੀ।
ਜ਼ਿਆਦਾ ਤੇ ਮੇਰਾ ਜ਼ੋਰ ਲੱਗਿਆ ਨਾ ਛੋਟੀ ਛੋਟੀ।
ਗਿਆ ਸਾਡਾ ਵੇਸਣ ਤੇ ਅਸੀਂ ਚੱਲੇ ਹੁਣ ਆਪਦੇ ਉਧਰਲੇ ਘਰੇ।
ਮਸਾਲੇ ਹੋ ਗਏ ਲੱਗ ਗਏ।
ਪਹਿਲਾਂ ਅਸੀਂ ਪੁਰਾਣੇ ਘਰੇ ਬੈਠੇ ਸੀਗੇ।
ਨਾਇਰਾ, ਜਨਾਨੀ ਦਾ ਸਮਾਨ ਚੁਕਾ ਕੇ ਲਿਆ ਮੇਰੇ ਪੁੱਤ, ਜਾਓ ਫੋਨ ਵੀ ਚੱਕ ਕੇ ਲਿਆਓ।
ਹਾਏ ਨਿਆਣਿਆ। ਤੇ ਇਹਨੂੰ ਅਸੀਂ ਰੱਖਣ ਲੱਗੇ ਆ ਹੁਣ ਡਰਾਇੰਗ ਰੂਮ 'ਚ। ਥੱਲੇ ਰੱਖ ਦਈਏ ਤੇ ਢੱਕ ਦਈਏ।
ਉਹ ਮੰਮੀ ਚੁੰਨੀ ਲਓ, ਚੁੰਨੀ ਨਾਲ ਢੱਕ ਦੇ।
ਓਹੋ, ਪੰਜੀਰੀ ਬਣ ਗਈ ਆਪਣੀ, ਵੇਸਣ ਬਣਾਇਆ, ਮਤਲਬ ਕਿ ਵੇਸਣ ਹੋ ਗਿਆ ਰੈਡੀ ਤੇ ਰੱਖ ਦਿੱਤਾ ਹੁਣ ਆਪਾਂ ਠੰਡਾ ਹੋਣ ਵਾਸਤੇ। ਪੰਜੀਰੀ ਬਣਾ ਕੇ ਥੱਕ ਗਏ ਸੀ ਮੈਡਮ ਤੇ ਹੁਣ ਬਣ ਹੁਣ ਪੀਣ ਲੱਗਿਆ ਸੀ ਚਾਹ। ਹੁਣ ਅਸੀਂ ਲੱਗੇ ਚਾਹ ਪੀਣ।
ਮੰਮੀ, ਖੋਲਿਓ, ਮੇਰੇ ਨੋ ਹੈ ਨਹੀਂ।
ਰੋਟੀ ਖਾ ਲਈ ਦੁੱਧ ਨਾਲ ਹਨਾ, ਪਰੌਂਠੀਆਂ ਖਾਣੀਆਂ, ਸਬਜ਼ੀ ਨਹੀਂ ਖਾਣੀ। ਵੀ ਖਾਈ ਜਾਂਦੀ ਆ ਹਨਾ, ਸਾਰਿਆਂ ਨੇ ਇੱਕੋ ਹੀ ਆ, ਬਸ ਇੱਕੋ ਹੀ ਚੀਜ਼ ਨਾ ਖਾਣੀ। ਅਬੂ ਵੀ ਖਾਈ ਜਾਂਦੀ ਆ ਤੇ ਤੰਨੂ ਵੀ ਖਾਈ ਜਾਂਦਾ ਰੋਟੀ।
ਹੋਰ ਹੈ ਨਹੀਂ ਲੱਗ ਰਹਾ।
ਜੀ ਹੁਣ ਅਸੀਂ ਲੱਗੀਆਂ ਸਾਰੀਆਂ ਭੈਣਾਂ ਰੋਟੀ ਖਾਣ। ਇੱਕ ਭੈਣ ਸਾਡੀ ਹਜੇ ਕੱਲ੍ਹ ਆਊਗੀ ਤੇ ਆ ਵੱਡੀ ਭੈਣ ਨੂੰ ਅਸੀਂ ਰੋਟੀ ਲਾਉਣੀ ਲਾਈਦਾ ਹੁੰਦਾ। ਹੁਣ ਅਸੀਂ ਲੱਗੇ ਆ ਰੋਟੀ ਖਾਣ, ਰਾਤ ਦਾ ਡਿਨਰ ਕਰਨ।
ਆ ਦੇਖੋ, ਤਿੰਨੋਂ ਭੈਣਾਂ ਇਕੱਠੇ ਰੋਟੀ ਖਾਂਦੇ ਪਏ ਆ। ਮੈਜਿਕ ਹੋ ਗਿਆ। ਸਾਡਾ ਅੱਜ ਦਾ ਵਲੌਗ ਖਤਮ। ਸਾਰਿਆਂ ਨੂੰ ਵਧੀਆ ਲੱਗਿਆ ਹੋਵੇ ਤਾਂ ਦੱਬ ਕੇ ਲਾਈਕ ਸ਼ੇਅਰ ਕਰ ਦਿਓ। Bye bye.